ਪੰਜਾਬ ਬੰਦ ਪੂਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ। 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ। ਔਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਹੈ, ਆਪ ਬੰਦ ਕਰ ਰਹੇ ਆ। ਜਿੱਥੇ ਅਸੀਂ ਗੋਲਡਨ ਗੇਟ ਤੇ ਖੜੇ ਆ, 99% ਟ੍ਰੈਫਿਕ ਆਫ ਆ, 1% ਕੋਈ ਐਮਰਜੈਂਸੀ ਇੱਥੇ ਆ ਰਿਹਾ। ਇਹ ਅਸੀਂ ਨਹੀਂ ਕਿਹਾ ਕਿਸੇ ਨੂੰ, ਅਸੀਂ ਤੇ ਖੜੇ ਆ ਨਾ, ਹਜੇ ਸੰਗਤ ਸਾਡੀ ਇਕੱਠੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਤੇ ਜਾਮ ਲੱਗ ਚੁੱਕੇ ਆ। ਇਹ ਲੋਕਾਂ ਦਾ ਪਿਆਰ ਆ। ਅਸੀਂ ਨਾਲੇ ਦੂਜੀ ਗੱਲ ਹੈਗੀ ਵੀ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਹੈ, ਆਨਲਾਈਨ ਵਪਾਰ ਹੋ ਰਿਹਾ, ਛੋਟੀ ਦੁਕਾਨਦਾਰੀ ਖਾਜੂ, ਲਘੂ ਉਦਯੋਗ ਖਤਮ ਕਰਤਾ ਸਾਡੇ ਪੰਜਾਬ ਤੋਂ। ਬਟਾਲਾ, ਲੁਧਿਆਣਾ, ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ, ਜਲੰਧਰ, ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਕਾਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਰੇਲ ਲਾਈਨ ਉਹ ਲੈ ਗਏ, ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਸਿਹਤ ਸਹੂਲਤਾਂ ਸਾਡੀਆਂ ਨਿੱਜੀ ਹੱਥਾਂ ਵਿੱਚ ਚਲਾ ਗਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮਸਲਿਆਂ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਵਾ, ਡੈੱਡ ਬੋਡੀ ਹੈ ਕਿਸੇ ਕਿਸਮ ਦੀ, ਬਰਾਤ ਦਾ ਕੋਈ ਪ੍ਰੋਗਰਾਮ ਹੈਗਾ, ਏਅਰਪੋਰਟ ਦੀ ਸੇਵਾ ਹੈਗੀ ਹੈ, ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4 ਵਜੇ 7 ਤੋਂ 4 ਵਜੇ ਤੱਕ ਦਾ ਬੰਦ ਹੈਗਾ ਵਾ। ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ਹੇਠਾਂ ਨਹੀਂ ਲੱਗੇ, ਜਿਹ 'ਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ। ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੁਬਾਰਾ ਕੋਈ ਅਜਿਹਾ ਬਾਈਬਲ ਕਾਂਡ ਕਰਾਉਣਾ ਹੈਗਾ? ਜੇ ਨਹੀਂ ਕਰਾਉਣਾ, ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਚੰਗੀ ਗੱਲ ਹੈ। ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ, ਜੋ ਮੈਨੂੰ ਲੱਗਦਾ, ਤੇ ਨਾਲ ਖਲੋਣਾ ਚਾਹੀਦਾ, ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂਗਾ।